ਫਗਵਾੜਾ ਦੇ ਸਥਾਨਕ ਹੋਟਲ ਵਿੱਚ ਵੱਖ-ਵੱਖ ਦੁਕਾਨਦਾਰਾਂ ਅਤੇ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਨੇ ਵੱਧ ਰਹੀਆਂ ਚੋਰੀਆਂ ਨੂੰ ਰੋਕਣ ਲਈ ਕੀਤੀ ਅਹਿਮ ਮੀਟਿੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਰ ਕੋਈ ਬੰਦਾ, ਚਾਹੇ ਉਹ ਵਪਾਰੀ ਆ, ਚਾਹੇ ਉਹ ਨੌਕਰੀ ਵਾਲਾ ਹੈ ਜਾਂ ਕੋਈ ਵੀ ਹੈਗਾ, ਉਹ ਡਰਿਆ ਹੋਇਆ ਹੈ। ਰਾਹ ਜਾਂਦੇ ਲੇਡੀਜ਼ ਕੋਲੋਂ ਸਮਾਨ ਖੋਹ ਲੈਣਾ, ਉਹਨਾਂ ਦੀ ਬਾਈਕ ਖੋਹ ਕੇ ਲੈ ਜਾਣੀ, ਦੁਕਾਨਾਂ ਤੇ ਚੋਰੀ ਕਰਨੀ, ਘਰਾਂ ਦੇ ਵਿੱਚ ਚੋਰੀ ਕਰਨੀ, ਇਹ ਚੀਜ਼ਾਂ ਇੱਕ ਆਮ ਹੋ ਗਈਆਂ। ਜੇ ਤੁਸੀਂ ਮੌਕੇ ਦੇ ਉੱਤੇ ਕਿਤੇ ਪਹੁੰਚ ਜਾਂਦੇ ਆ ਤਾਂ ਉਹਨਾਂ ਕੋਲ ਇਹੋ ਜਿਹੇ ਹਥਿਆਰ ਹੁੰਦੇ ਹੈਗੇ ਕਿ ਤੁਹਾਡੇ ਉਹ ਇਹੋ ਜਿਹੀ ਸੱਟ ਮਾਰ ਦੇਣਗੇ ਕਿ ਤੁਸੀਂ ਵੀ ਸਾਰੀ ਉਮਰ ਦੇ ਲਈ ਬੈੱਡ ਤੇ ਪੈ ਜਾਓਗੇ। ਇਹ ਪ੍ਰਸ਼ਾਸਨ ਦਾ ਕੰਮ ਹੈਗਾ ਕਿ ਸਾਨੂੰ ਸਿਕਿਉਰਿਟੀ ਦੇਣਾ। ਜਿਸ ਤਰੀਕੇ ਨਾਲ ਇਹ ਹਾਲਾਤ ਬਣਦੇ ਪਏ ਹੈਗੇ ਆ, ਇਹ ਐਦਾਂ ਲੱਗਦਾ ਹੈਗਾ ਕਿ ਤੁਹਾਨੂੰ ਭਜਾਉਣ ਦੀ ਗੱਲ ਕਰਦੇ ਆ ਵੀ ਤੁਸੀਂ ਵਪਾਰ ਛੱਡ ਕੇ ਇੱਥੋਂ ਭੱਜੋ ਤੇ ਅਸੀਂ ਆਣ ਕੇ ਸੰਭਾਲੀਏ। ਆਪਾਂ ਇਹੋ ਜਿਹਾ ਕੰਮ ਨਹੀਂ ਹੋਣ ਦੇਣਾ। ਅਸੀਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰੀਏ। ਸਵੇਰੇ ਇਕੱਠੇ ਹੋ ਕੇ ਐਸਐਸਪੀ ਆਫਿਸ ਦੇ ਵਿੱਚ ਜਾਓ, ਉਹਨਾਂ ਤੋਂ ਉੱਥੇ ਜਾ ਕੇ ਦੱਸੋ, ਉਹਨਾਂ ਨੂੰ ਅਪੀਲ ਕਰੋ। ਜੇ ਨਹੀਂ ਮੰਨਦੇ ਹੈਗੇ ਤਾਂ ਆਪਾਂ ਐਸਐਸਪੀ ਸਾਹਿਬ ਨੂੰ ਵੀ ਇੱਥੇ ਬੁਲਾਵਾਂਗੇ। ਨਹੀਂ ਹੈਗਾ ਫਿਰ ਸੜਕਾਂ ਰੋਕਾਂਗੇ, ਫਿਰ ਧਰਨੇ ਦੇਣੇ ਪਊਗੇ ਤੁਹਾਨੂੰ। ਆਪਣੇ ਆਪ ਨੂੰ ਸੰਭਾਲਣ ਦੇ ਲਈ ਤੁਹਾਨੂੰ ਇਹ ਸੜਕ
ਮੈਡੀਕਲ ਵਪਾਰ ਨਾਲ ਸੰਬੰਧਿਤ, ਇੰਡਸਟਰੀ ਨਾਲ ਸੰਬੰਧਿਤ, ਫਾਈਨੈਂਸ ਨਾਲ ਔਰ ਜਿੰਨਾ ਸਮੁੱਚਾ ਜਿਹੜਾ ਫਗਵਾੜੇ ਦਾ ਵਪਾਰ ਕਰਦੇ ਨੇ ਬੰਦੇ, ਅੱਜ ਆਪਾਂ ਇੱਥੇ ਸਾਰਿਆਂ ਦੇ ਇੱਥੇ ਆਉਣ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਅੱਜ ਇੱਥੇ ਇਕੱਠੇ ਕਿਉਂ ਹੋਣਾ ਪਿਆ, ਕੀ ਕਾਰਨ ਆ ਵੀ ਸਾਨੂੰ ਸ਼ਹਿਰ ਦੇ ਵਿੱਚ ਵਪਾਰ ਕਰਨ ਲੱਗੇ ਇਹ ਫਿਕਰ ਰਹਿੰਦਾ ਵੀ ਘਰ ਅਸੀਂ ਚਲੇ ਗਏ ਬੰਦ ਕਰਕੇ ਤਾਂ ਪਿੱਛੋਂ ਸਾਡਾ ਕੀ ਹੋਊਗਾ, ਜੇ ਘਰੋਂ ਆ ਗਏ ਆ ਤਾਂ ਘਰ ਦਾ ਸਾਨੂੰ ਫਿਕਰ ਆ ਵੀ ਪਿੱਛੋਂ ਸਾਡਾ ਕੀ ਹੋਊਗਾ। ਰਾਤ ਨੂੰ ਲੁੱਟਾਂ ਖੋਹਾਂ ਦਾ ਵਧਣਾ, ਜਿੰਦੇ ਤੋੜ ਕੇ ਸਾਡੇ ਵਪਾਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਾ ਇੱਕ ਬਹੁਤ ਹੀ ਫਗਵਾੜੇ ਦਾ ਜਿਹੜਾ ਅਹਿਮ ਮਸਲਾ ਜਿਹੜਾ ਬਣਾ ਬਣਿਆ ਆ, ਜਿਹਦੇ ਕਰਕੇ ਆਪਾਂ ਅੱਜ ਇੱਥੇ ਇਕੱਠੇ ਹੋਏ ਆ। ਅੱਜ ਆਪਾਂ ਨੇ ਸਾਰਿਆਂ ਨੇ ਇੱਥੇ ਇਹ ਵਿਚਾਰ ਕਰਨਾ ਵੀ ਇਸ ਚੀਜ਼ ਨੂੰ ਕਿੱਦਾਂ ਜਿਹੜਾ ਆ ਉਹ ਸੰਭਾਲਿਆ ਜਾ ਸਕਦਾ, ਵੀ ਜਿਹੜੀ ਲਾ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਇਸ ਵੇਲੇ ਕ੍ਰੀਏਟ ਹੋ ਗਈ ਆ, ਜਿਹੜੀ ਕਿ ਪਿਛਲੇ ਸਮੇਂ
ਦੀ ਹੈ। ਚੋਰ ਬ- ਬ- ਪੁਲਿਸ ਤੋਂ ਵੱਡਾ ਨਹੀਂ ਹੈਗਾ। ਪੁਲਿਸ ਚਾਹੇ ਤਾਂ ਹਰੇਕ ਚੀਜ਼ ਕਰ ਸਕਦੀ ਆ। ਔਰ ਪੁਲਿਸ ਕੋਲੋਂ ਕਰਵਾਵਾਂਗੇ ਕਿ ਤੁਹਾਡੀ ਜਿਹੜੀ ਰਿਕਵਰੀ ਹੈਗੀ ਆ, ਜਿਨ੍ਹਾਂ ਨੇ ਕੋਈ ਘੱਟ ਪੈਸੇ ਵੀ ਉੱਥੇ ਲਿਖਾਏ ਆ ਡਰਦੇ ਮਾਰੇ ਕਿ ਪੁਲਿਸ ਨੇ ਉਹਨਾਂ ਨੂੰ ਕਹਿਤਾ ਕਿ ਤੁਹਾਨੂੰ ਸ਼ੋਅ ਕਰਨੇ ਪੈਣੇ, ਨਹੀਂ, ਤੁ- ਤੁਹਾਡਾ ਜੋ ਨੁਕਸਾਨ ਹੋਇਆ ਤੁਸੀਂ ਉਹ ਦੱਸੋ, ਉਹਦੀ ਹੀ ਭਰਪਾਈ ਜਿਹੜੀ ਕਰਵਾ ਕੇ ਦੇਵਾਂਗੇ, ਚਾਹੇ ਕੈਮਰਿਆਂ ਤੋਂ ਬੰਦੇ ਲੱਭੀਏ ਜਾਂ ਕਿੱਥੋਂ ਵੀ ਲੱਭੀਏ। ਪੁਲਿਸ ਨੂੰ ਸਭ ਪਤਾ ਹੁੰਦਾ ਵੀ ਇਹ ਬੰਦਾ ਜਿਹੜਾ ਹੈਗਾ ਫੋਟੋ 'ਚ ਆਇਆ, ਇਹ ਕਿਹੜੇ ਮੁਹੱਲੇ 'ਚ ਰਹਿੰਦਾ, ਇੰਨਾ ਵੀ ਪੁਲਿਸ ਨੂੰ ਪਤਾ ਹੁੰਦਾ ਹੈਗਾ। ਇਸ ਕਰਕੇ ਤੁਸੀਂ ਸਾਰੇ ਇਕੱਠੇ ਹੋ ਕੇ ਚੱਲੋ ਤੇ ਆਪਾਂ ਇਹਦਾ ਜ਼ਰੂਰ ਹੱਲ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤੇ ਸਾਡੇ ਜਿਹੜੇ ਪਬਲਿਕ ਆ, ਉਹ ਉਹ ਪਰੇਸ਼ਾਨ।
ਇਹਦੇ ਵਿੱਚ ਰੋਡ ਸਾਹਿਬ, ਜਿਹੜੀਆਂ ਦੁਕਾਨਾਂ ਦੇ ਅਫਸਰ ਹੈਗੇ ਨਾ ਉੱਤੇ, ਕਈ ਵਾਰੀ ਉਹ ਵੀ ਵਿੱਚ।
ਬੰਦੇ ਉਹਨਾਂ ਨੇ ਭਰਤੀ ਕਰਨੇ ਆ ਜਾਂ ਪੁਲਿਸ ਮਹਿਕਮੇ ਨੇ ਭਰਤੀ ਕਰਨੇ ਆ? ਸਾਨੂੰ ਪੋਲੀਟੀਸ਼ੀਅਨਾਂ ਨੂੰ ਮੰਗ ਕਰਨੀ ਪੈਣੀ, ਜੇ ਤੁਸੀਂ ਬੰਦੇ ਭਰਤੀ ਨਹੀਂ ਕਰ ਸਕਦੇ, ਫਿਰ ਤੁਸੀਂ ਕਾਹਦਾ ਟੈਕਸ ਲੈਂਦੇ ਸਾਡੇ ਤੋਂ ਬਈ? ਅਸੀਂ ਟੈਕਸ ਦਿੰਨੇ ਆ, ਤੁਸੀਂ ਉਹ ਟੈਕਸ ਦੇ ਨਾਲ ਸਭ ਤੋਂ ਪਹਿਲਾਂ ਤੁਸੀਂ ਲਾ ਐਂਡ ਆਰਡਰ ਪੈਦਾ ਕਰਨਾ। ਔਰ ਤੁਹਾਡਾ ਹਰ ਅਫਸਰ, ਸਾਨੂੰ ਬਿਜਲੀ ਮਹਿਕਮੇ 'ਚ ਕਹਿੰਦੇ ਬੰਦੇ ਹੈ ਨਹੀਂ, ਪੁਲਿਸ ਕੋਲ ਜਾਂਦੇ ਆ ਬੰਦੇ ਹੈ ਨਹੀਂ, ਕਚਹਿਰੀ ਜਾਂਦੇ ਆ ਬੰਦੇ ਹੈ ਨਹੀਂ। ਜੇ ਤੁਸੀਂ ਬੰਦੇ ਹੀ ਨਹੀਂ ਰੱਖ ਸਕਦੇ, ਸਾਡੇ ਕੋਲ ਟੈਕਸ ਕਾਹਦਾ ਲੈਣਾ? ਸਾਨੂੰ ਮੰਗ ਪੋਲੀਟਿਕਸ ਤੋਂ ਵੀ ਕਰਨੀ ਪੈਣੀ ਆ, ਅਫਸਰਾਂ ਤੋਂ ਵੀ ਕਰਨੀ ਪੈਣੀ ਵੀ ਬੰਦੇ ਰੱਖਣਾ ਸਾਡੀ ਥੋੜੀ ਜ਼ਿੰਮੇਵਾਰੀ, ਜਾਂ ਸਾਨੂੰ ਦੇ ਦਿਓ ਜਿੰਦੇ ਜ਼ਿੰਮੇਵਾਰੀ, ਅਸੀਂ ਭਰਤੀ ਕਰ ਲੈਂਦੇ ਆ। ਦੂਸਰੀ ਗੱਲ, ਮੈਂ ਤੁਹਾਡੇ ਸਾਹਮਣੇ ਇੱਕ ਮਾਡਲ ਰੱਖਣ ਲੱਗਾ, ਕਿਉਂਕਿ ਇਹ ਸਾਨੂੰ ਪ੍ਰੋਟੈਸਟ ਤਾਂ ਕਰਨਾ ਪੈਣਾ, ਪਰ ਇਹਨਾਂ ਦੇਖੋ ਸਾਡੇ ਸਾਰਿਆਂ ਦੇ ਕੋਈ ਪੋਲੀਟੀਕਲ ਇੰਟਰਸਟ ਵੀ ਕਲੈਸ਼ ਕਰਨੇ ਆ। ਉਹ ਤੋਂ ਉੱਪਰ ਉੱਠ ਕੇ ਸਾਨੂੰ ਸਪਸ਼ਟ ਗੱਲ ਰੱਖਣੀ ਪੈਣੀ ਆ ਹਰੇਕ ਪੋਲੀਟੀਸ਼ੀਅਨ ਮੂਹਰੇ ਵੀ ਭਾਈ ਤੁਹਾਡਾ ਕੰਮ ਆ ਇਹ। ਅੱਛਾ, ਹੁਣ ਮਾਡਲ ਤੁਹਾਡੇ ਸਾਹਮਣੇ ਇਹ ਰੱਖਣ ਲੱਗਾ ਕਿ ਜਲੰਧਰ ਫੋਕਲ ਪੁਆਇੰਟ 'ਚ ਬਹੁਤ ਚੋਰੀਆਂ ਹੁੰਦੀਆਂ ਸੀ। ਉਹਨਾਂ ਨੇ ਹਾਰ ਕੇ ਦੋ ਹਜ਼ਾਰ ਰੁਪਈਆ ਹਰੇਕ ਯੂਨਿਟ ਨੇ ਕੰਟਰੀਬਿਊਟ ਕੀਤਾ। ਉੱਥੇ ਦੋ ਫੋਕਲ ਪੁਆਇੰਟਾਂ ਦਾ ਕਰੀਬ ਚਾਰ ਸੌ ਯੂਨਿਟ ਆ ਤੇ ਅੱਠ ਲੱਖ ਰੁਪਇਆ ਮਹੀਨੇ ਦਾ ਇਕੱਠਾ ਹੋਣ ਲੱਗ ਪਿਆ। ਉਹਨਾਂ ਨੇ ਚਾਲੀ ਬੰਦਿਆਂ ਦੀ ਆਪਣੀ ਸਿਕਿਉਰਿਟੀ ਟੀਮ ਰੱਖ ਲਈ। ਚਾਰ ਜੀਪਾਂ ਲਗਾਤਾਰ ਸਾਰੀ ਰਾਤ ਘੁੰਮਦੀਆਂ ਤੇ ਐਵਰੇਜ ਵੀਹ ਪਰਸੈਂਟ ਇੰਡਸਟਰੀ ਨੂੰ ਉਹ ਚੈੱਕ ਕਰਕੇ ਜਾਂਦੀਆਂ ਐਵਰੀ ਡੇ, ਉਹਦੀ ਵੀਡੀਓ ਬਣਾਉਣੇ ਕਰਦੇ। ਔਰ ਜੇ ਕੋਈ ਰਾਤ ਨੂੰ ਬੰਦਾ ਪੈਦਲ, ਮੋਟਰਸਾਈਕਲ ਤੇ ਸਕੂਟਰ ਤੇ ਆ ਜਾਂਦਾ, ਉਹਨੂੰ ਰੋਕਦੇ ਆ, ਉਹਦਾ ਆਈਡੀ ਕਾਰਡ ਚੈੱਕ ਕਰਦੇ, ਉਹਨੂੰ ਪੁੱਛਦੇ ਕਿਹੜੀ ਫੈਕਟਰੀ ਚੱਲਿਆ ਬਈ, ਕਿਹੜੀ ਫੈਕਟਰੀ ਕੰਮ ਕਰਦਾ ਇਸ ਵੇਲੇ ਤੂੰ? ਉਹ ਜੇ ਇਸ ਫੈਕਟਰੀ ਨੂੰ ਕਹਿੰਦਾ, ਉਸ ਚੌਕੀਦਾਰ ਜਾਂ ਮਾਲਕ ਤੋਂ ਉਸੇ ਟਾਈਮ ਕਰਦੇ ਆ। ਔਰ ਜੇ ਉਹ ਸ਼ੱਕੀ ਬੰਦਾ ਪਾਇਆ ਜਾਂਦਾ, ਫੜ ਕੇ ਉਹ ਪੁਲਿਸ ਨੂੰ ਅੰਦਰ ਕਰ ਦਿੰਦੇ ਆ। ਇਸ ਗੱਲ ਲਈ, ਮਾਡਲ ਨੂੰ ਇੰਪਲੀਮੈਂਟ ਕਰਨ ਲਈ ਪੁਲਿਸ ਪ੍ਰਸ਼ਾਸਨ ਨੇ ਤੇ ਐਡਮਿਨਿਸਟ੍ਰੇਸ਼ਨ ਨੇ ਬਹੁਤ ਰੈਜ਼ਿਸਟੈਂਸ ਕੀਤੀ। ਹਾਰ ਕੇ ਉਹ ਉਹਨਾਂ ਨੇ ਕਿਹਾ ਵੀ ਜਾਂ ਤੁਸੀਂ ਕਰੋ ਜਾਂ ਸਾਨੂੰ ਆਪ ਕਰਨੀ ਪੈਣੀ। ਹੁਣ ਉਸ ਚਾਰ ਜੀਪਾਂ 'ਚ ਇੱਕ ਇੱਕ ਪੁਲਿਸ ਦਾ ਬੰਦਾ ਹੁੰਦਾ, ਛੇ ਛੇ ਬੰਦੇ ਉਹਨਾਂ ਦੇ ਹੁੰਦੇ ਆ ਤੇ ਉਹ ਨਿਰੰਤਰ ਸਾਰੀ
ਅੱਜ ਫਗਵਾੜੇ ਦੇ ਹਾਲਾਤ ਨੂੰ ਦੇਖਦੇ ਹੋਏ ਫਗਵਾੜੇ ਦੀਆਂ ਸਾਰੀਆਂ ਐਸੋਸੀਏਸ਼ਨਾਂ ਜਿਹੜੀਆਂ ਹੈਗੀਆਂ, ਅੱਜ ਹੋਟਲ ਐਂਬੈਸਡਰ ਦੇ ਵਿੱਚ ਇਕੱਠੀਆਂ ਹੋਈਆਂ ਹੈਗੀਆਂ ਔਰ ਇਸ ਮੁੱਦੇ ਦੇ ਉੱਤੇ ਸਾਰਿਆਂ ਨੇ ਆਪਣੇ ਵਿਚਾਰ ਰੱਖੇ ਹੈਗੇ ਆ। ਜੋ ਹਾਲਾਤ ਹੈਗੇ ਆ, ਉਹਦੇ ਤੋਂ ਚਿੰਤਾਜਨਕ ਸਥਿਤੀ ਜ਼ਰੂਰ ਹੈ। ਅਸੀਂ ਤਾਂ ਇਹ ਸਮਝਦੇ ਹੈਗੇ ਆ ਕਿ ਇਹ ਜਿਹੜੇ ਹਾਲਾਤ ਹੈਗੇ ਆ, ਕਿ ਕਿਤੇ ਜਾਣ ਕੇ ਤਾਂ ਨਹੀਂ ਪੈਦਾ ਕੀਤੇ ਜਾ ਰਹੇ, ਕਿਤੇ ਸਾਡੇ ਵਪਾਰੀਆਂ ਨੂੰ ਭਜਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ ਪੰਜਾਬ ਦੇ ਵਿੱਚੋਂ। ਇਹ ਹਾਲਾਤ ਨੂੰ ਦੇਖਦੇ ਹੋਏ ਕੱਲ੍ਹ ਅਸੀਂ ਸ਼ਾਮ ਨੂੰ ਚਾਰ ਵਜੇ ਐਸਪੀ ਮੈਡਮ ਕੋਲ ਟਾਈਮ ਲਿਆ ਹੈਗਾ ਕਿ ਸਾਰਾ ਸੰਗਠਨ ਜਿੰਨੇ ਵੀ ਹੈਗੇ ਵਪਾਰ ਦੇ, ਉਹ ਇਕੱਠੇ ਹੋ ਕੇ ਮੈਡਮ ਨੂੰ ਮਿਲਾਂਗੇ, ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸਾਂਗੇ। ਜੇ ਉਹ ਪ੍ਰੋਬਲਮ ਨਹੀਂ ਹੱਲ ਕਰਦੇ ਤਾਂ ਮੇਰੇ ਖਿਆਲ 'ਚ ਜਿੰਨੇ ਵੀ ਇੱਥੇ ਬੰਦੇ ਹੈਗੇ ਆ, ਜਾਂ ਅਸੀਂ ਫਗਵਾੜੇ ਨੂੰ ਇਹ ਮੈਸੇਜ ਜ਼ਰੂਰ ਦਈਏ, ਜਦ ਤੱਕ ਸਾਡੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਤਦ ਤੱਕ ਅਸੀਂ ਗੌਰਮੈਂਟ ਦਾ ਕੋਈ ਵੀ ਜਿਹੜਾ ਟੈਕਸ ਹੈਗਾ ਨਹੀਂ ਜਮ੍ਹਾਂ ਕਰਾਵਾਂਗੇ।
ਟੈਕਸ ਦਾ ਅਸੀਂ ਬਾਈਕਾਟ ਕਰ ਦਾਂਗੇ। ਜੇ ਸਰਕਾਰ ਨੂੰ ਅਸੀਂ ਪੈਸੇ ਦੇ ਜਾਵਾਂਗੇ ਤਾਂ ਉਹ ਸਾਡਾ ਕੋਈ ਧਿਆਨ ਨਹੀਂ ਰੱਖੂਗੀ। ਕੱਲ੍ਹ ਨੂੰ ਅਸੀਂ ਟੈਕਸ ਦੀ ਰੋਕ ਲਗਾਵਾਂਗੇ, ਕਿਸੇ ਦਾ ਹਾਊਸ ਟੈਕਸ ਹੈਗਾ ਵਾ, ਕਿਸੇ ਦਾ ਕੋਈ ਪਾਣੀ ਦੇ ਬਿੱਲ ਆ, ਕੋਈ ਬਿਜਲੀ ਦੇ ਬਿੱਲ ਆ, ਰੋਕ ਲਓ ਇੱਕ ਵਾਰੀ, ਕੋਈ ਕਨੈਕਸ਼ਨ ਨਹੀਂ ਤੁਹਾਡਾ ਕੱਟ ਸਕਦਾ। ਜੇ ਜ਼ਿਮੀਂਦਾਰ ਉੱਥੇ ਧਰਨਾ ਲਾ ਕੇ ਸ਼ੰਭੂ ਬੈਰੀਅਰ ਤੇ ਬੈਠ ਸਕਦੇ ਆ, ਰਸਤਾ ਰੋਕ ਸਕਦੇ, ਕਿ ਅਸੀਂ ਕਿਉਂ ਨਹੀਂ ਕਰ ਸਕਦੇ ਹੈਗੇ? ਜੇ ਅਸੀਂ ਇਕੱਠੇ ਹੋ ਕੇ ਚੱਲਾਂਗੇ ਤਾਂ ਕੋਈ ਨਾ ਕੋਈ ਇਹਦਾ ਹੱਲ ਨਿਕਲ ਜਾਊਗਾ ਔਰ ਹੱਲ ਕੱਢ ਕੇ ਵੀ ਰੱਖਾਂਗੇ। ਬੇਨਤੀ ਇਹ ਹੈਗਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਰਹੋ। ਜਿੰਨੇ ਬੰਦੇ ਅੱਜ ਇਕੱਠੇ ਹੋਏ ਆ, ਇਹ ਇੰਨੇ ਹੀ ਬੰਦੇ ਘੱਟੋ ਘੱਟ ਕੱਲ੍ਹ ਜਿਹੜੇ ਉੱਥੇ ਹੋਣੇ ਚਾਹੀਦੇ ਹੈਗੇ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਜਿਹੜਾ ਇਨਸਾਫ ਦਵਾਈਏ, ਜਿਹੜੇ ਜਿਹੜੇ ਜਿੰਨਾ ਨੁਕਸਾਨ ਹੋਇਆ ਉਹ ਤੁਹਾਡੀ ਭਰਪਾਈ ਕਰਕੇ ਦਈਏ ਡਿਪਾਰਟਮੈਂਟ ਦੇ ਕੋਲੋਂ।
ਦਾ ਕੀ ਏਜੰਡਾ ਸਰ ਅੱਜ ਦੀ ਮੀਟਿੰਗ?
ਅੱਜ ਜਿਹੜੇ ਸਮੁੱਚਾ ਜਿਹੜਾ ਸ਼ਹਿਰ ਦੇ ਵਿੱਚ ਜਿੰਨਾ ਵਪਾਰੀ ਵਰਗ ਆ, ਇੰਡਸਟਰੀਲਿਸਟ ਆ, ਐਸੋਸੀਏਸ਼ਨ ਦੇ ਪ੍ਰਧਾਨ ਆ ਔਰ ਸ਼ਹਿਰੀ ਜਿਹੜੇ ਮੇਨ ਹੈਗੇ ਆ, ਸਾਰੇ ਇੱਥੇ ਅੰਬੈਸਡਰ ਹੋਟਲ 'ਚ ਇਕੱਠੇ ਹੋਏ। ਜਿਹੜੀ ਇੱਥੇ ਫਗਵਾੜੇ ਦੀ ਲਾਅ ਐਂਡ ਆਰਡਰ ਜਿਹੜੀ ਆ, ਰਾਤ ਨੂੰ ਚੋਰੀਆਂ ਦਾ ਹੋਣਾ, ਲੁੱਟਾਂ ਖੋਹਾਂ ਦਾ ਵਧਣਾ, ਉਸ ਕਰਕੇ ਇੱਕ ਹੰਗਾਮੀ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਸ਼ਹਿਰ ਵਾਸੀਆਂ ਵੱਲੋਂ ਔਰ ਜਿਹਦੇ ਵਿੱਚ ਵਿਚਾਰ ਕੀਤਾ ਗਿਆ ਆ ਵੀ ਪ੍ਰਸ਼ਾਸਨ ਦੇ ਨਾਲ ਜਿਹੜਾ ਮਿਲ ਕੇ ਇਸ ਜੋ ਚੋਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਹਨਾਂ ਨੂੰ ਰੋਕਿਆ ਜਾਵੇ ਤੇ ਤਾਂ ਕਿ ਜਿਹੜਾ ਵਪਾਰੀ ਵਰਗ ਹੈ, ਇੰਡਸਟਰੀਅਲਿਸਟ ਆ ਔਰ ਜਿਹੜਾ ਕਰਿਆਨੇ ਮਰਚੈਂਟ ਵਾਲਾ, ਕਲੋਥ ਵਾਲਾ, ਉਹ ਸਾਰਾ ਜਿਹੜਾ ਆ ਆਰਾਮ ਨਾਲ ਜਿਹੜਾ ਵਪਾਰ ਕਰ ਸਕੇ। ਔਰ ਉਸ ਸੰਬੰਧ ਦੇ ਵਿੱਚ ਜੇ ਪੁਲਿਸ ਦੀ ਭਰਤੀ ਘੱਟ ਹੈ, ਉਹ ਵਧਾਈ ਜਾਵੇ, ਸ਼ਹਿਰ ਦੇ ਵਿੱਚ ਗਸ਼ਤ ਵਧਾਈ ਜਾਵੇ ਔਰ ਨਾਲ ਇਹ ਕੀਤਾ ਗਿਆ ਵੀ ਆਪਣੇ ਆਪਣੇ ਇੱਥੇ ਇਲਾਕਿਆਂ 'ਚ ਚੌਂਕੀਦਾਰ ਰੱਖੇ ਜਾਣ, ਆਪਣਾ ਆਪ ਜਿਹੜਾ ਆ ਉਹ ਸੁਰੱਖਿਅਤ ਕੀਤਾ ਜਾਵੇ ਤਾਂ ਕਿ ਸਾਨੂੰ ਇੱਕ ਸੁਰੱਖਿਅਤ ਮਾਹੌਲ ਜਿਹੜਾ ਮਿਲੇ।
ਸਰ, ਕੋਈ ਪ੍ਰਸ਼ਾਸਨ ਵਗੈਰਾ ਨਾਲ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ, ਗੱਲਬਾਤ ਹੋਈ ਆ। ਕੱਲ੍ਹ ਚਾਰ ਵਜੇ ਮੀਟਿੰਗ ਰੱਖੀ ਗਈ ਹੈ ਐਸਪੀ ਐਸਐਸਪੀ ਐਸਪੀ ਸਾਹਿਬ ਦੇ ਨਾਲ, ਜਿਹੜਾ ਉਹਦੇ 'ਚ ਇਹ ਸਾਰੇ ਜਿਹੜੇ ਭਖਵੇਂ ਮੁੱਦੇ ਜਿਹੜੇ ਆ ਉਹ ਰੱਖੇ ਜਾਣਗੇ ਤਾਂ ਕਿ ਸ਼ਹਿਰ ਦੇ ਜਿਹੜੇ ਹਾਲਾਤ ਆ ਉਹ ਸੁਖਾਵੇਂ ਹੋ ਸਕਣ।